A D P ਦੇਖ ਰਹੇ ਤਮਾਮ ਦਰਸ਼ਕਾਂ ਦਾ ਸਿਕੰਦਰ ਪਸੀਚਾ ਵੱਲੋਂ ਹਾਰਦਿਕ ਸਵਾਗਤ। ਸਾਡੇ ਖਾਸ ਪ੍ਰੋਗਰਾਮ ਇੱਕ ਸ਼ਖਸੀਅਤ ਇੱਕ ਮੁਲਾਕਾਤ ਵਿੱਚ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸ਼੍ਰੀਮਤੀ ਸਵਰਾਜ ਗਰੋਵਰ ਜੀ ਨਾਲ, ਜਿਨ੍ਹਾਂ ਨੇ ਸਮਾਜ ਸੇਵਾ ਵਿੱਚ ਆਪਣੇ ਦੇਸ਼ ਦੇ ਨਾਲ ਨਾਲ ਵਿਦੇਸ਼ ਵਿੱਚ ਵੀ ਚੰਗਾ ਨਾਮ ਕਮਾਇਆ ਹੈ। ਜੀ ਮੈਮ, ਤੁਹਾਡਾ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਵਿੱਚ।
ਧੰਨਵਾਦ ਜੀ। ਆ, ਮੇਰਾ ਨਾਮ ਜਿਹੜਾ ਹੈਗਾ ਡਾਕਟਰ ਸਵਰਾਜ ਗਰੋਵਰ ਆ ਔਰ ਮੈਂ ਰਿਟਾਇਰਡ ਡਾਇਰੈਕਟਰ ਪ੍ਰਿੰਸੀਪਲ ਹਾਂ ਔਰ ਮੇਰਾ ਜਨਮ ਜਿਹੜਾ ਸੀ ਇਹ ਅੰਮ੍ਰਿਤਸਰ ਵਿੱਚ ਹੀ ਹੋਇਆ ਹੈ, ਤੇਰਾਂ ਦਸੰਬਰ ਉੱਨੀ ਸੌ ਪੰਤਾਲੀ ਵਿੱਚ। ਮੇਰੇ ਪਿਤਾ ਜੀ ਰਾਮ ਆਸ਼ਰਮ ਸਕੂਲ ਵਿੱਚ ਹੈੱਡਮਾਸਟਰ ਸੀ ਔਰ ਮੇਰੀ ਮਾਤਾ ਜੀ ਆਰਿਆ ਸਮਾਜ ਸ਼ਰਧਾਨੰਦ ਬਾਜ਼ਾਰ ਧਾਰਮਿਕ ਸਿੱਖਿਆ ਦੇ ਵਿੱਚ ਉਹ ਟੀਚਰ ਸੀਗੇ। ਤੇ ਮੇਰੇ ਪਿਤਾ ਜੀ, ਅਸੀਂ ਦੇਖਦੇ ਸੀ ਕਿ, ਕਿ ਰਾਤੀ ਵੀ ਉਹ ਸਮਾਜ ਸੇਵਾ, ਕਿਸੇ ਨੇ ਵੀ ਆਉਣਾ ਉਹਨਾਂ ਨੂੰ ਕੋਲ, ਕੋਈ ਬਿਮਾਰ ਹੈ ਜਾਂ ਕਿਸੇ ਬੇਟੀ ਦੀ ਸ਼ਾਦੀ ਹੈ, ਤੇ ਉਹ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ। ਤੇ ਉਹ ਗੱਲਾਂ ਉਹਨਾਂ ਦੀਆਂ ਜਿਹੜੀਆਂ ਸੀ ਉਹ ਮੇਰੇ ਦਿਲ ਦਿਮਾਗ ਵਿੱਚ ਜਿਹੜੀਆਂ ਵਾ ਇਹ ਬੈਠਦੀਆਂ ਗਈਆਂ ਔਰ ਮੈਂ ਬਿਲਕੁਲ ਬਚਪਨ ਵਿੱਚ ਹੀ ਇਹ ਇੱਕ ਸੰਕਲਪ ਕਰ ਲਿਆ ਸੀ ਕਿ ਹਾਂ, ਮੈਂ ਅਗਰ ਪੂਰਾ ਜੀਵਨ ਜੀਣਾ ਹੈ ਔਰ ਜ਼ਰੂਰਤਮੰਦਾਂ ਵਾਸਤੇ ਜੀਣਾ, ਔਰ ਮੇਰਾ ਸੰਕਲਪ ਈਸ਼ਵਰ ਦੀ ਦਇਆ ਨਾਲ ਜਿਹੜਾ ਹੈਗਾ ਉਹ ਪੂਰਾ ਹੁੰਦਾ ਵੀ ਜਾ ਰਿਹਾ ਵੈ। ਔਰ ਮੇਰੀ ਜਿੱਥੋਂ ਤੱਕ ਸਿੱਖਿਆ ਦਾ ਸਵਾਲ ਹੈ, ਇੱਥੇ ਰਾਮ ਆਸ਼ਰਮ ਸਕੂਲ ਵਿੱਚ ਹੀ ਜਿੱਥੇ ਮੇਰੇ ਪਿਤਾ ਜੀ ਸੀਗੇ ਉੱਥੇ ਹੀ ਮੈਂ ਪੜ੍ਹੀ ਹਾਂ ਔਰ ਉੱਥੇ ਵੀ ਜਿਹੜੇ ਕਹਿੰਦੇ ਕਿ ਨੈਤਿਕ ਸਿੱਖਿਆ ਜਿਹੜੀ ਉਹ ਦਿੱਤੀ ਜਾਂਦੀ ਸੀ। ਔਰ ਮੈਨੂੰ ਕੁਛ ਯਾਦ ਆ ਰਿਹਾ ਕਿ ਬਈ ਮੈਂ ਸੱਤਵੀਂ ਕਲਾਸ ਵਿੱਚ ਹੋਵਾਂਗੀ, ਤੇਰਾਂ ਕੁ ਸਾਲ ਦੀ ਸ਼ਾਇਦ ਹੋਵਾਂਗੀ, ਤੇ ਸਾਡੇ ਹੁਸੈਨਪੁਰਾ ਮੇਰਾ ਪੇਕਾ ਹੈਗਾ ਵਾ, ਤੇ ਉੱਥੇ ਸ਼ਿਵਾਲੇ ਮੰਦਿਰ ਦੇ ਕੋਲ ਝੁੱਗੀ ਝੌਂਪੜੀਆਂ ਹੁੰਦੀਆਂ ਸੀਗੀਆਂ। ਤੇ ਮੈਂ ਜਦੋਂ ਬੱਚਿਆਂ ਨੂੰ ਉਹ ਮੰਗਦੇ ਹੋਏ ਦੇਖਦੀ ਸੀਗੀ ਤੇ ਮੈਨੂੰ ਬੜਾ ਦੁੱਖ ਹੁੰਦਾ ਸੀ। ਤੇ ਮੈਂ ਕੀ ਕੀਤਾ ਕਿ ਸ਼ਾਮ ਨੂੰ ਜਦੋਂ ਮੈਂ ਫ੍ਰੀ ਹੁੰਦੀ ਸੀ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਮੈਂ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਔਰ ਫਿਰ ਉਸ ਤੋਂ ਬਾਅਦ ਮੈਂ S R government college Rani ਕਾ ਬਾਗ, ਉੱਥੇ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਹੈ ਔਰ D A V college for women Beri gate, ਉੱਥੇ ਮੈਂ ਬੀ ਐਡ ਕੀਤੀ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਮੇਰੀ ਸ਼ਾਦੀ ਜਿਹੜੀ ਹੈ ਸ਼੍ਰੀ ਪੀ ਕੇ ਗਰੋਵਰ ਨਾਲ ਹੋਈ। ਬਹੁਤ ਹੀ ਉਹ ਵੀ ਅੱਛੇ ਸੀ, ਸਮਾਜ ਸੇਵੀ ਸੀ। ਹਾਲਾਂਕਿ ਮੇਰਾ ਸਹੁਰੇ ਇੱਥੇ ਹੀ ਹੈਗੇ ਆ ਔਰ ਇਹਨਾਂ ਨੇ ਬੀਟੈਕ ਕਰਕੇ ਮੇਰੇ ਹਸਬੈਂਡ ਨੇ ਉਸ ਤੋਂ ਬਾਅਦ ਇੱਕ ਸਾਲ ਵਾਸਤੇ ਲੰਡਨ ਗਏ ਔਰ ਉੱਥੇ ਸਿਕਿਉਰਿਟੀ ਪੇਪਰ ਮੇਕਿੰਗ ਦਾ ਇਹਨਾਂ ਨੇ ਕੋਰਸ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਦਾ ਸਿਲੈਕਸ਼ਨ ਜਿਹੜਾ ਸੀ ਉੱਥੇ ਹੀ ਹੋਇਆ। ਔਰ ਮੇਰੀ ਜਿਹੜੀ ਸ਼ੁਰੂਆਤ ਰੈਗੂਲਰ ਹੋਈ ਹੈ ਸਮਾਜ ਸੇਵਾ ਦੀ, ਉਹ ਹੋਸ਼ੰਗਾਬਾਦ ਵਿੱਚ ਹੀ ਹੋਈ ਹੈ, ਕਿਉਂਕਿ ਮੈਂ ਜਦੋਂ ਉੱਥੇ ਗਈ ਹਾਂ, ਜਿਹੜੇ ਅਸੀਂ ਕੈਂਪਸ ਦੇ ਵਿੱਚ ਰਹਿੰਦੇ ਸੀਗੇ ਉੱਥੇ ਅਸੀਂ ਦੇਖਦੇ ਸੀ ਕਿ ਜਿਹੜੇ ਲੇਬਰ ਕਲਾਸ ਹੈਗੀ ਹੈ ਉਹਨਾਂ ਦੀਆਂ ਉਨ ਉਹ ਆਪਣੇ ਮਿਸਿਸ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਮਾਰਦੇ ਸੀ। ਤੇ ਸਭ ਤੋਂ ਪਹਿਲੇ ਤਾਂ ਅਸੀਂ ਇਹਨਾਂ ਨੂੰ ਸੋਚਿਆ ਕਿ ਉਹਨਾਂ ਲੇਡੀਜ਼ ਨੂੰ ਅਸੀਂ ਪੜ੍ਹਾਈਏ ਲਿਖਾਈਏ। ਤੇ ਜਾਂਦੇ ਹੀ ਜਿਹੜਾ ਸੀ ਸਾਡੇ ਕੋਲ ਇੱਕ ਸੀਨੀਅਰ ਸਟਾਫ ਕਲੱਬ ਸੀਗਾ, ਤਾਂ ਉਹਦੇ ਵਿੱਚ ਇਹਨਾਂ ਨੂੰ ਅਸੀਂ ਇਕੱਠਾ ਕਰਕੇ ਮੈਂ ਇਹਨਾਂ ਨੂੰ, ਔਰ ਮੇਰੇ ਨਾਲ ਹੋਰ ਵੀ ਬਹੁਤ ਸਾਰੀਆਂ ਸੀਗੀਆਂ ਲੇਡੀਜ਼, ਉਹਨਾਂ ਨੂੰ ਵੀ ਮੈਂ ਇਕੱਠਾ ਕੀਤਾ ਔਰ ਇਹਨਾਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਔਰ ਅਸੀਂ ਇੱਕ ਮੰਡਲ ਬਣਾ ਲਿਆ, ਉਹਦਾ ਨਾਮ ਵਨੀਤਾ ਮੰਡਲ ਰੱਖਿਆ। ਔਰ ਇਹ ਵਨੀਤਾ ਮੰਡਲ ਅੱਜ ਵੀ ਕੰਮ ਕਰ ਰਿਹਾ ਹੈ। ਇਹ ਜਦ ਕਿ ਅਠਾਹਠ ਦੇ ਵਿੱਚ ਮੈਂ ਸ਼ੁਰੂ ਕੀਤਾ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਵੇਲੇ ਵੀ ਉੱਥੇ ਕੰਮ ਜਿਹੜੇ ਚੱਲ ਰਹੇ ਹੈ। ਤੇ ਡੋਮੈਸਟਿਕ ਵਾਇਲੈਂਸ ਦੇ ਬਾਅਦ ਜਿਹੜਾ ਹੈਗਾ, ਫਿਰ ਉਸ ਤੋਂ ਬਾਅਦ ਮੇਰਾ ਕੰਮ ਜਿਹੜਾ ਹੈਗਾ ਕਾਫੀ ਅੱਗੇ ਚੱਲਦਾ ਗਿਆ ਔਰ ਅਸੀਂ ਸਲਮ ਏਰੀਆ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਆਦੀਵਾਸੀ ਏਰੀਆ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਜਿੱਥੇ ਕਿ ਬਹੁਤ ਸਾਰੀਆਂ ਸਮੱਸਿਆ ਸੀ, ਜਿੱਥੇ ਕਿ ਬਾਲ ਵਿਵਾਹ ਵੀ ਹੁੰਦੇ ਸੀਗੇ ਔਰ ਦਹੇਜ ਵਾਸਤੇ ਔਰਤਾਂ ਨੂੰ ਖਤਮ ਵੀ ਕਰ ਦਿੱਤਾ ਸੀ ਔਰ ਘਰੇਲੂ ਹਿੰਸਾ ਤਾਂ ਖੈਰ ਬਹੁਤ ਜ਼ਿਆਦਾ ਸੀ। ਵਿਧਵਾਵਾਂ ਨਾਲ ਔਰ ਪਰਿਤਕਿਆਵਾਂ ਨਾਲ ਜਿਹੜਾ ਸੀ ਬੜਾ ਹੀ ਗਲਤ ਵਿਵਹਾਰ ਕੀਤਾ ਜਾਂਦਾ ਸੀ, ਸਮਾਜ ਵੱਲੋਂ ਉਹਨਾਂ ਨੂੰ ਵੰਚਿਤ ਕੀਤਾ ਜਾਂਦਾ ਸੀ। ਤੇ ਇਹ ਸਾਰਾ ਕੰਮ ਜਿਹੜੇ ਹੈਗੇ ਸੀ ਇਹ ਸਾਡੇ ਚੱਲਣੇ ਸ਼ੁਰੂ ਹੋ ਗਏ। ਤੇ ਵਿੱਚ ਮੈਂ ਖੈਰ ਉਸ ਤੋਂ ਬਾਅਦ ਐਮ ਏ ਵੀ ਕਰ ਲਈ ਔਰ ਐਮ ਏ ਤੋਂ ਬਾਅਦ ਮੈਂ ਗਵਰਨਮੈਂਟ ਐਜੂਕੇਸ਼ਨ ਦੇ ਵਿੱਚ ਵੀ ਆ ਗਈ। ਮੈਂ ਐਜ਼ ਏ ਲੈਕਚਰਰ ਜਿਹੜਾ ਸੀ ਜੁਆਇਨ ਕੀਤਾ ਸੀ, ਲੇਕਿਨ ਮੈਂ ਰਿਟਾਇਰ ਜਿਹੜੀ ਹੋਈ ਉਹ ਮੈਂ retired as a director principal, ਉੱਥੇ ਸੰਕੁਲ ਪ੍ਰਾਚਾਰਿਆ ਕਹਿੰਦੇ ਸੀ। ਇੱਕ ਸੌ ਉਣਾਸੀ ਮੇਰੇ ਅੰਡਰ ਜਿਹੜੇ ਸੀ ਉਹ ਐਜੂਕੇਸ਼ਨਲ ਇੰਸਟੀਟਿਊਸ਼ਨ ਸੀਗੇ। ਤਾਂ ਉੱਥੇ ਵੀ ਮੇਰੀ ਇਹ ਕੋਸ਼ਿਸ਼ ਹੋਈ ਕਿ ਜਿਹੜੇ ਸਾਡੇ ਅੰਦਰ ਹੈਗੇ ਸੀ, ਜਿਹੜੇ ਮਤਲਬ ਇੰਟੀਰੀਅਰ ਵਿੱਚ ਜਿਹੜੇ ਸਕੂਲ ਸੀ, ਉਹਨਾਂ ਵੱਲ ਜਿਹੜਾ ਮੇਰਾ ਜ਼ਿਆਦਾ ਧਿਆਨ ਰਹਿੰਦਾ ਸੀ ਔਰ ਉਹਨਾਂ ਨੂੰ ਮੈਂ ਕਾਫੀ ਡਿਵੈਲਪ ਕਰਨ ਦਾ ਪ੍ਰਯਾਸ ਕੀਤਾ। ਔਰ ਮੈਨੂੰ ਉਹਦੇ ਵਿੱਚ ਜਿਹੜਾ ਹੈਗਾ ਉਹ ਰਾਸ਼ਟਰਪਤੀ ਅਵਾਰਡ ਵੀ ਮਿਲਿਆ। ਹਾਲਾਂਕਿ ਰਾਸ਼ਟਰਪਤੀ ਅਵਾਰਡ ਦੇ ਵਿੱਚ ਸਮਾਜ ਸੇਵਾ ਨੂੰ ਕਾਫੀ ਦੇਖਿਆ ਜਾਂਦਾ ਵੈ ਔਰ ਮੈਨੂੰ ਇਹਦੇ ਕਰਕੇ ਜਿਹੜੇ ਸੀ ਦੋ ਸਾਲ ਐਕਸਟੈਂਸ਼ਨ ਦੇ ਵੀ ਮਿਲ ਰਹੇ ਸੀ, ਲੇਕਿਨ ਮੈਂ ਸਿਰਫ ਇਸ ਕਰਕੇ ਨਹੀਂ ਲਏ ਕਿ ਮੈਂ ਮਤਲਬ ਚਾਹੁੰਦੀ ਸੀ ਕਿ ਨਹੀਂ, ਜਿਹੜੇ ਗਰੀਬ ਲੋਕ ਹੈ ਉਹਨਾਂ ਦਾ ਮੈਂ ਕੰਮ ਕਰ ਸਕਾਂ ਔਰ ਉਧਰੋਂ ਮੇਰਾ ਐਜੂਕੇਸ਼ਨ ਵਿੱਚ ਵੀ ਉਹ ਵੀ ਮੈਂ ਚਾਹੁੰਦੀ ਸੀ ਕਿ ਨਹੀਂ, ਉਹਦੇ ਵਿੱਚ ਵੀ ਮੈਂ ਪੂਰੀ ਇਮਾਨਦਾਰ ਰਵਾਂ। ਤੇ ਖੈਰ ਮੈਂ ਰਿਟਾਇਰ ਹੋ ਗਈ ਔਰ ਰਿਟਾਇਰ ਹੋਣ ਤੋਂ ਬਾਅਦ ਤਾਂ ਖੈਰ ਮੇਰਾ ਪੂਰਾ ਟਾਈਮ ਹੀ, ਵੈਸੇ ਵੀ ਮੈਂ ਕਾਫੀ ਟਾਈਮ ਉਹਦੇ 'ਚ ਦਿੰਦੀ ਸੀ। ਮੈਂ ਕਮ ਸੇ ਕਮ ਨਹੀਂ ਤਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਰੋਜ਼ ਮੈਂ ਕੰਮ ਕੀਤਾ ਹੈ। ਮੈਂ ਪਰਿਵਾਰਿਕ ਪਰਾਮਰਸ਼ ਕੇਂਦਰ ਵੀ ਸ਼ੁਰੂ ਤੋਂ ਹੀ ਚਲਾ ਰਹੀ ਹਾਂ, ਇਹ ਤਾਂ ਮੈਂ ਅਠਾਹਠ ਤੋਂ ਹੀ ਚਲਾ ਰਹੀ ਹੈਗੀ ਹਾਂ। ਔਰ ਇਹਦੇ ਵਿੱਚ ਹਸਬੈਂਡ ਵਾਈਫ ਜਿਹੜੇ ਅਲੱਗ ਹੋ ਜਾਂਦੇ ਆ, ਉਹਨਾਂ ਨੂੰ ਮੇਰਾ ਪ੍ਰਯਾਸ ਹੁੰਦਾ ਇਕੱਠਾ ਕਰਨ ਦਾ। ਔਰ ਇਹ ਜਿਹੜਾ ਕੰਮ ਹੈਗਾ ਇਹ ਮੇਰਾ ਸਿਰਫ ਮੱਧ ਪ੍ਰਦੇਸ਼ ਵਿੱਚ ਹੀ ਨਹੀਂ ਚੱਲਿਆ, ਇਹ ਪੂਰੇ ਦੇਸ਼ ਦੇ ਵਿੱਚ ਚੱਲਿਆ ਹੈਗਾ ਵਾ। ਮੈਂ ਜਿੱਥੇ ਜਿੱਥੇ ਵੀ ਰਾਸ਼ਟਰੀ ਕਾਰਜਕ੍ਰਮ ਹੁੰਦੇ ਆ, ਮੈਂ ਉੱਥੇ ਜਾ ਕੇ ਜਾਂਦੀ ਹਾਂ ਔਰ ਉੱਥੇ ਦਹੇਜ ਦੇ ਪ੍ਰਤੀ ਵੀ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਵੈ, ਦਹੇਜ ਵਾਸਤੇ ਉਹਨਾਂ ਕੋਲ ਸੰਕਲਪ ਪੱਤਰ ਵੀ ਭਰਾਏ ਜਾਂਦੇ ਆ। ਔਰ ਕਿਉਂਕਿ ਮੈਂ ਵਿਵਹਾਰਿਕ ਕੰਮ ਵਿੱਚ ਹੀ ਜ਼ਿਆਦਾ ਵਿਸ਼ਵਾਸ ਕਰਨੀ ਆ ਔਰ ਉਸ ਕਰਕੇ ਮੈਨੂੰ ਬਹੁਤ ਜ਼ਿਆਦਾ ਉਹਨਾਂ ਦਾ ਸਪੋਰਟ ਵੀ ਲੋਕਾਂ ਦਾ ਮਿਲਿਆ ਔਰ ਬਹੁਤ ਸਾਰੇ ਰਾਸ਼ਟਰੀ ਸਤਰ ਦੇ ਬਹੁਤ ਬਿਨਾਂ ਦਹੇਜ ਸ਼ਾਦੀਆਂ ਵੀ ਹੋਈਆਂ।
ਜੀ ਸਵਰਾਜ ਜੀ, ਤੁਸੀਂ ਦੱਸੋ, ਤਿਹੱਤਰ ਸਾਲ ਦੀ ਤੁਹਾਡੀ ਉਮਰ ਹੋ ਗਈ, ਤੁਸੀਂ ਜਿਹੜੇ ਅੱਜ ਕੱਲ੍ਹ ਤੇ ਜਿਹੜੀ ਲੋਕ ਹੈਗੇ ਨੇ ਉਹ ਪਹਿਲੇ ਆਪਣਾ ਸੋਚਦੇ ਨੇ, ਤੁਸੀਂ ਆਪਣਾ ਪਰਿਵਾਰ ਵੀ ਪਾਲਿਆ, ਘਰ ਵੀ ਦੇਖਿਆ, ਉਸ ਤੋਂ ਬਾਅਦ ਇੰਨੇ ਵੱਡੇ ਪੱਧਰ ਤੇ ਸਮਾਜ ਸੇਵਾ ਵੀ ਕੀਤੀ, ਇੰਨਾ ਵੱਡਾ ਜਜ਼ਬਾ ਕਿੱਥੋਂ ਆਇਆ?
ਹਾਂ, ਮੇਰਾ ਜਜ਼ਬਾ, ਇੱਕ ਤਾਂ ਮੈਂ ਪਰਮਾਤਮਾ ਦੇ ਪ੍ਰਤੀ ਧੰਨਵਾਦ ਕਰਨੀ ਆ ਕਿ ਉਹਨਾਂ ਨੇ ਸ਼ੁਰੂ ਤੋਂ ਹੀ ਮੇਰਾ ਡੀਐਨਏ ਜਿਹੜਾ ਸੀਗਾ ਉਹਦੇ ਵਿੱਚ ਸਮਾਜ ਸੇਵਾ ਕੁੱਟ-ਕੁੱਟ ਕੇ ਭਰਤੀ ਸੀ, ਔਰ ਦੂਸਰਾ ਮੈਂ ਜਿਹੜਾ ਆਪਣੇ ਮਾਤਾ ਪਿਤਾ ਨੂੰ ਬਹੁਤ ਜ਼ਿਆਦਾ ਕ੍ਰੈਡਿਟ ਦਿੰਦੀ ਹਾਂ ਕਿਉਂਕਿ ਉਹਨਾਂ ਨੂੰ ਵੀ ਸਮਾਜ ਸੇਵਾ ਕਰਦੇ ਹੋਏ ਮੈਂ ਜਿਹੜਾ ਦਿਨ ਰਾਤ ਦੇਖਿਆ। ਔਰ ਮੈਨੂੰ ਅੱਜ ਵੀ ਇਹੋ ਲੱਗਦਾ ਕਿ ਨਹੀਂ, ਮੈਂ ਅਗਰ ਤੇਰਾਂ ਚੌਦਾਂ ਘੰਟੇ ਕਰ ਸਕਦੀ ਹਾਂ ਤਾਂ ਸਾਡਾ ਯੰਗ ਬਲੱਡ ਜਿਹੜਾ ਹੈਗਾ ਉਹ ਮੇਰੇ ਤੋਂ ਵੀ ਜ਼ਿਆਦਾ ਕੰਮ ਕਰ ਸਕਦਾ ਹੈਗਾ। ਤੇ ਸਾਨੂੰ ਇਹੋ ਹੀ ਚਾਹੀਦਾ ਵਾ ਕਿ ਅਸੀਂ ਕੋਸ਼ਿਸ਼ ਕਰੀਏ ਕਿ ਇੱਕ ਨਾਰੀ ਸ਼ਕਤੀ, ਜਿਸ ਨੂੰ ਕਿ ਅਸੀਂ ਬਹੁਤ ਵੱਡੀ ਮੈਂ ਸ਼ਕਤੀ ਮੰਨਨੀ ਆ, ਕਿਉਂਕਿ ਈਸ਼ਵਰ ਤੋਂ ਬਾਅਦ ਜਿਹੜਾ ਹੈਗਾ ਸ੍ਰਿਸ਼ਟੀ ਨੂੰ ਚਲਾਉਣ ਵਾਲੀ ਜਿਹੜੀ ਆ ਉਹ ਨਾਰੀ ਹੀ ਹੈਗੀ ਹੈ, ਔਰ ਨਾਰੀ ਦੇ ਵਿੱਚ ਅਸੀਮ ਸ਼ਕਤੀਆਂ, ਅਗਰ ਉਹ ਆਪਣੀ ਸ਼ਕਤੀ ਨੂੰ ਪਹਿਚਾਨ ਲੇ ਤਾਂ ਉਹ ਝਾਂਸੀ ਦੀ ਰਾਣੀ ਵੀ ਬਣ ਜਾਏਗੀ, ਉਹ ਰਾਣੀ ਦੁਰਗਾ ਵੀ ਬਣ ਜਾਏਗੀ, ਰਾਣੀ ਅਹੱਲਿਆ ਬਾਈ ਵੀ ਬਣ ਜਾਏਗੀ। ਤੇ ਸਾਡਾ ਕਿਉਂਕਿ ਡੀਐਨਏ ਉਹਨਾਂ ਉਹੀਓ ਕਹਿਣਾ ਚਾਹੀਏ ਵੀਰਾਂਗਨਾ ਵਿੱਚ ਹੈਗਾ ਵਾ, ਤੇ ਅਸੀਂ ਸਭ ਕੁਝ ਜਿਹੜਾ ਉਹ ਕਰ ਸਕਨੇ ਹੈਗੇ।
ਸ਼੍ਰੀਮਤੀ ਸਵਰਾਜ ਗਰੋਵਰ ਨੇ ਵੂਮਨ ਅੰਪਾਵਰਮੈਂਟ ਵਾਸਤੇ ਵੀ ਕਾਫੀ ਕੁਝ ਕੀਤਾ ਹੈ ਤੇ ਜਿਹੜੇ ਘਰ ਬਿਲਕੁਲ ਟੁੱਟਣ ਦੀ ਕਗਾਰ ਤੇ ਪੁੱਜੇ ਹੁੰਦੇ ਨੇ, ਘੱਟੋ ਘੱਟ ਪੰਜ ਹਜ਼ਾਰ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਨਾਲ ਜੋੜਿਆ। ਜੀ ਮੈਮ, ਜਿਹੜਾ ਇਹ ਸਫ਼ਰ ਸੀ ਇਹ ਕਿਸ ਤਰ੍ਹਾਂ ਦਾ ਰਿਹਾ?
ਹਾਂ, ਹਾਲਾਂਕਿ ਇੰਨੇ ਸਾਰੇ ਪਰਿਵਾਰਾਂ ਨੂੰ ਮਿਲਾਉਣ ਵਿੱਚ ਮੈਨੂੰ ਮੁਸ਼ਕਿਲ ਤੇ ਗਈ ਹੈ, ਕਿਉਂਕਿ ਕਈ ਜਗ੍ਹਾ ਅਸੀਂ ਦੇਖਦੇ ਹਾਂ ਕਿ ਇੰਨਾ ਜ਼ਿਆਦਾ ਈਗੋ ਹੁੰਦਾ ਵੈ, ਇੰਨਾ ਜ਼ਿਆਦਾ ਆਪਸ ਵਿੱਚ ਵਿਚਾਰਾਂ ਦੀ ਭਿੰਨਤਾ ਹੁੰਦੀ ਹੈ ਕਿ ਬੜਾ ਮੁਸ਼ਕਿਲ ਹੁੰਦਾ ਹੈ। ਪਰ ਫਿਰ ਵੀ ਮੈਨੂੰ ਲੱਗਦਾ ਕਿ ਮੈਨੂੰ ਜ਼ਿਆਦਾ ਮੁਸ਼ਕਿਲ ਨਹੀਂ ਗਈ, ਕਿਉਂਕਿ ਮੈਂ ਸਭ ਤੋਂ ਪਹਿਲੇ ਤਾਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਦੇਖੋ, ਤਲਾਕ ਸ਼ਬਦ ਜਿਹੜਾ ਹੈ ਉਹ ਉਰਦੂ ਦਾ ਹੈਗਾ ਔਰ ਡਾਈਵੋਰਸ ਜਿਹੜਾ ਹੈਗਾ ਉਹ ਅੰਗਰੇਜ਼ੀ ਦਾ। ਤੁਸੀਂ ਆਪੇ ਹੀ ਦੱਸੋ, ਹਿੰਦੀ ਜਾਂ ਪੰਜਾਬੀ 'ਚ ਕੋਈ ਐਸਾ ਸ਼ਬਦ ਹੈਗਾ ਜਿਹੜਾ ਇਹਨੂੰ ਰਿਪਲੇਸ ਕਰ ਸਕੇ? ਇਹਦਾ ਮਤਲਬ ਸਾਡੇ ਗ੍ਰੰਥ ਸਾਹਿਬ ਹੋਣ, ਸਾਡੇ ਵੇਦ ਹੋਣ, ਸ਼ਾਸਤਰ ਹੋਣ, ਸਾਰੇ ਇਹੋ ਕਹਿੰਦੇ ਕਿ ਇੱਕ ਸ਼ਾਦੀ ਹੀ ਜਿਹੜੀ ਹੈ ਉਹ ਜੀਵਨ ਵਿੱਚ ਹੋਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਸਾਡੀ ਇੱਕ ਦੂਜੇ ਦੇ ਪ੍ਰਤੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਦੇਖਣਾ ਹੈ, ਕਿਉਂਕਿ ਇਹਦੇ ਕਾਰਨ ਤਾਂ ਬਹੁਤ ਸਾਰੇ ਹੈਗੇ ਦੇਖਿਆ ਜਾਏ। ਇਹਦੇ ਵਿੱਚ ਈਗੋ ਤਾਂ ਜਿਸ ਤਰ੍ਹਾਂ ਮੈਂ ਕਿਹਾ, ਔਰ ਸਭ ਤੋਂ ਵੱਡੀ ਜਿਹੜੀ ਸੰਸਕਾਰਾਂ ਦੀ ਕਮੀ ਹੈਗੀ ਹੈ। ਜਿਸ ਤਰ੍ਹਾਂ ਮੈਂ ਦੇਖਣੀ ਆ ਕਿ ਅੱਜ ਸ਼ਾਦੀ ਹੋਈ ਹੈ ਔਰ ਸੱਤ ਦਿਨ ਬਾਅਦ ਹੀ ਆ ਜਾਂਦੇ ਕਿ ਸਾਨੂੰ ਅਲੱਗ ਕਰਾਓ, ਔਰ ਉਹਨਾਂ ਨੇ ਚੂੜਾ ਪਾਇਆ ਹੁੰਦਾ ਵੈ। ਔਰ ਕਈ ਵਾਰੀ ਦਾਜ ਦੀ ਵੀ ਸਮੱਸਿਆ ਆਉਂਦੀ ਹੈ, ਔਰ ਕਈ ਵਾਰੀ ਜਿਹੜੇ ਹੈਗੇ ਆ ਉਹ ਨਸ਼ਾ ਵੀ ਲੋਕ ਬਹੁਤ ਜ਼ਿਆਦਾ ਕਰਦੇ ਆ। ਹਲੇ ਕੱਲ੍ਹ ਹੀ ਇਹ ਨਸ਼ੇ ਦਾ ਇੱਕ ਮੇਰੇ ਕੋਲ ਬੜਾ ਵੱਡਾ ਕੇਸ ਆਇਆ ਹੋਇਆ ਸੀਗਾ। ਔਰ ਕਈ ਵਾਰੀ ਜਿਹੜਾ ਹੈ ਕਰੈਕਟਰ ਦਾ ਉਹ ਬਹੁਤ ਵੱਡਾ ਇੱਕ ਕਾਰਨ ਹੈਗਾ ਕਿ ਸ਼ੱਕ ਦਾ, ਕਿ ਬਈ ਲੜਕੀ ਹੈ ਕਹਿੰਦੀ ਕਿ ਮੇਰੇ ਹਸਬੈਂਡ ਜਿਹੜੇ ਹੈ ਉਹ ਕਿਸੇ ਹੋਰ ਨਾਲ ਉਹਨਾਂ ਦੇ ਰਿਲੇਸ਼ਨ ਹੈ। ਔਰ ਕਈ ਵਾਰੀ ਇਹ ਹੁੰਦਾ ਕਿਉਂਕਿ ਲੜਕੀਆਂ ਵੀ ਅੱਜ ਕੱਲ੍ਹ ਜਿਹੜੀਆਂ ਕੰਮ ਕਰਨ ਵਾਸਤੇ ਨਿਕਲਦੀਆਂ, ਬਈ ਕੰਮ ਕਰਨਗੀਆਂ ਤਾਂ ਉਹ ਕਈ ਵਾਰੀ ਰੇਤ ਦੇਰ ਨਾਲ ਵੀ ਆਉਣਗੀਆਂ, ਆਫਿਸ ਟਾਈਮ ਤੋਂ ਬਾਅਦ ਵੀ ਉਹਨਾਂ ਨੂੰ ਓਵਰ ਟਾਈਮ ਦੇਣਾ ਪੈਂਦਾ ਵਾ, ਤਾਂ ਉਹਨਾਂ ਦੇ ਹਸਬੈਂਡ ਜਿਹੜੇ ਆ ਉਹਨਾਂ ਨੂੰ ਗਲਤ ਦ੍ਰਿਸ਼ਟੀ ਨਾਲ ਦੇਖਣ ਲੱਗ ਪੈਂਦੇ ਆ, ਉਹਨਾਂ ਦੇ ਸੱਸ ਸਹੁਰੇ ਜਿਹੜੇ ਆ ਉਹਨਾਂ ਦੇ ਸੰਦੇਹ ਨਾਲ, ਡਾਊਟ ਨਾਲ ਜਿਹੜਾ ਦੇਖਣੇ। ਤੇ ਇਹ ਬਹੁਤ ਸਾਰੇ ਕਾਰਨ ਹੈਗੇ ਆ ਜਿਹਦੇ ਕਾਰਨ ਜਿਹੜੇ ਆ ਘਰ ਸਟੈਂਡਰਡ ਆਫ ਲਿਵਿੰਗ ਦਾ ਵੀ ਕਈ ਵਾਰੀ ਅੰਤਰ ਹੁੰਦਾ ਹੈ। ਫਿਰ ਉਸ ਤੋਂ ਬਾਅਦ ਐਜੂਕੇਸ਼ਨ ਸਟੈਂਡਰਡ ਦਾ ਵੀ ਜਿਹੜਾ ਹੈਗਾ ਉਹ ਅੰਤਰ ਹੁੰਦਾ ਵੈ, ਗਰੀਬ ਅਮੀਰ ਦਾ ਵੀ ਹੁੰਦਾ ਵੈ। ਤੇ ਇਹਨਾਂ ਨੂੰ ਮੈਂ ਬੜੇ ਹੀ ਪਿਆਰ ਨਾਲ ਜਿਹੜਾ ਇਹ ਸੋਚ ਕੇ ਕਿ ਨਹੀਂ, ਸਭ ਤੋਂ ਪਹਿਲੇ ਤੇ ਇਹਨਾਂ ਨੂੰ ਮੈਂ ਇਹ ਗਰੰਟੀ ਦਿੰਦੀ ਹਾਂ ਕਿ ਹਾਂ, ਮੈਂ ਤੁਹਾਡੀ ਮਾਂ ਹੈਗੀ ਹਾਂ ਔਰ ਸਿਰਫ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਮੇਰੀ ਖੁਸ਼ੀ ਹੈ ਔਰ ਮੈਨੂੰ ਕੁਛ ਨਹੀਂ ਚਾਹੀਦਾ। ਔਰ ਈਸ਼ਵਰ ਦੀ ਦਇਆ ਵੀ ਹੈ ਕਿ ਮੈਂ ਇਹਨਾਂ ਨੂੰ ਮਿਲਾਨ ਤੋਂ ਬਾਅਦ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕਈ ਵਾਰ ਗਿਫਟ ਲਿਆਂਦੇ, ਮੈਂ ਉਹ ਵੀ ਨਹੀਂ ਲੈਂਦੀ। ਸਿਰਫ ਮੇਰੇ ਮਨ ਵਿੱਚ ਇਹ ਹੁੰਦਾ ਕਿ ਮੈਂ ਜਿਸ ਦਿਨ ਗਿਫਟ ਵੀ ਲੈ ਲਵਾਂਗੀ ਤੇ ਉਸ ਦਿਨ ਈਸ਼ਵਰ ਇਹ ਸ਼ਕਤੀ ਜਿਹੜਾ ਹੈਗੀ ਉਹ ਮੇਰੇ ਕੋਲੋਂ ਲੈ ਲਏਗਾ।
ਅੱਛਾ, ਤੁਸੀਂ ਜਿਹੜੇ ਝੁੱਗੀ ਝੌਂਪੜੀ ਵਿੱਚ ਰਹਿੰਦੇ ਬੱਚੇ ਹੈਗੇ ਨੇ, ਉਹਨਾਂ ਨੂੰ ਵੀ ਕੋਈ ਸਟੱਡੀ ਵਾਸਤੇ ਕੁਝ ਖਾਸ ਉਪਰਾਲੇ ਕੀਤੇ ਹੋਏ, ਉਹਨਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਹਾਂ ਬਿਲਕੁਲ, ਕਿਉਂਕਿ ਮੈਂ ਖੁਦ ਹੀ ਐਜੂਕੇਸ਼ਨ ਦੇ ਵਿੱਚ ਰਹੀ ਹਾਂ ਔਰ ਜਦੋਂ ਮੈਂ ਖੁਦ ਐਜੂਕੇਸ਼ਨ ਵਿੱਚ ਸੀ ਤੇ ਇਹੋ ਜਿਹੇ ਬੱਚੇ ਜਿਹੜੇ ਕਿ ਪੰਨੀ ਬਿੰਦੇ ਸੀਗੇ, ਜਿਹੜਾ ਕਚਰਾ ਹੁੰਦੇ ਸੀ ਜਾਂ ਜਿਹੜੇ ਭੀਖ ਮੰਗਦੇ ਸੀ, ਉਹਨਾਂ ਨੂੰ ਵੀ ਮੈਂ ਕੋਸ਼ਿਸ਼ ਕੀਤੀ ਕਿ ਉਹ ਗੌਰਮੈਂਟ ਸਕੂਲਾਂ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ। ਫਿਰ ਕਈ ਜਿਹੜੇ ਸੀ ਮੇਰੇ ਆਪਣੇ ਘਰ ਵਿੱਚ ਸਾਵਿਤਰੀ ਭਗਵਤੀ ਕੰਮ ਕਰਨ ਆਉਂਦੀਆਂ ਸੀ ਦੋ ਬਾਈਆਂ, ਤੇ ਉਹਨਾਂ ਦੇ ਵੀ ਬੱਚੇ ਜਿਹੜੇ ਸੀਗੇ ਉਹ ਉਹਨਾਂ ਦੇ ਨਾਲ ਕੰਮ ਕਰਦੇ ਸੀ। ਤੇ ਮੈਂ ਦੋ ਚਾਰ ਦਿਨ ਦੇਖਿਆ, ਮੇਰੇ ਕੋਲ ਤਾਂ ਦੇਖਿਆ ਨਹੀਂ ਗਿਆ। ਔਰ ਉਸ ਤੋਂ ਬਾਅਦ ਮੈਂ ਉਹਨਾਂ ਦੋਨਾਂ ਨੂੰ ਜਿਹੜਾ ਸਕੂਲ ਵੀ ਪੜ੍ਹਾ, ਹਾਲਾਂਕਿ ਵੱਡੇ ਸੀਗੇ, ਫਿਰ ਵੀ ਮੈਂ ਉਹਨਾਂ ਨੂੰ ਸਕੂਲ ਵਿੱਚ ਪਾਤਾ। ਔਰ ਜੋ ਕੁਝ ਮੈਂ ਆਪਣੇ ਬੱਚਿਆਂ ਵਾਸਤੇ ਕਾਪੀਆਂ, ਕਿਤਾਬਾਂ, ਕੱਪੜੇ ਲਿਆਂਦੀ ਸੀ, ਤੇ ਮੈਂ ਉਹਨਾਂ ਨੂੰ ਵੀ ਆਪਣੇ ਬੱਚਿਆਂ ਦੋਨਾਂ ਨੂੰ ਮੈਂ ਆਪਣੇ ਬੱਚਿਆਂ ਨੂੰ ਸਮਝ ਕਰਕੇ ਔਰ ਉਹਨਾਂ ਨੂੰ ਵੀ ਪੜ੍ਹਾਇਆ ਲਿਖਾਇਆ। ਔਰ ਅੱਜ ਉਹ ਬੈਂਕ ਆਫੀਸਰ ਬਣੇ ਹੋਏ ਆ, ਆਈ ਏ ਐਸ ਆਫੀਸਰ ਬਣੇ ਹੋਏ ਆ। ਇਸ ਤਰ੍ਹਾਂ ਹੋਰ ਵੀ ਜਿਹੜੇ ਸੀ, ਹੋਰ ਵੀ ਮਤਲਬ ਮੇਰੇ ਕੋਲ ਤਾਂ ਲੰਬੀ ਲਿਸਟ ਹੈ, ਮੈਨੂੰ ਲੱਗਦਾ ਕਿ ਸੈਂਕੜਾ ਹਜ਼ਾਰਾਂ ਵਿੱਚ ਵੀ ਉਹ ਲਿਸਟ ਪਹੁੰਚ ਸਕਦੀ ਹੈ। ਤੇ ਉਹ ਅੱਜ ਜਿਹੜੇ ਹੈਗੇ ਆ ਬੜੀ ਅੱਛੀ ਅੱਛੀ ਉੱਚੀ ਕਲੈਕਟਰ, ਡਿਪਟੀ ਕਲੈਕਟਰ ਔਰ ਕਈ ਤੇ ਨੇਤਾ ਵੀ ਬਣੇ ਹੋਏ ਆ, ਪੋਲੀਟੀਕਲ ਵਿੱਚ ਵੀ ਚਲੇ ਗਏ, ਲੇਕਿਨ ਉਹ ਅੱਛਾ ਕੰਮ ਕਰ ਰਹੇ ਹੈਗੇ ਆ, ਹੈ ਨਾ। ਜਿਨ੍ਹਾਂ ਦੇ ਉੱਤੇ ਜੇ ਸੰਸਕਾਰ ਪਾਏ ਮੈਂ, ਉਹ ਸੰਸਕਾਰ ਅੱਜ ਵੀ ਚੱਲ ਰਹੇ। ਔਰ ਮੈਂ ਇੱਕ ਛੋਟੀ ਜਿਹੀ ਘਟਨਾ ਜ਼ਰੂਰ ਦੱਸਣਾ ਚਾਹਾਂਗੀ ਕਿ ਇੱਕ ਮੇਰਾ ਅਨਿਲ ਯਾਦਵ ਮੇਰਾ ਸਟੂਡੈਂਟ ਸੀਗਾ ਔਰ ਉਹਨੂੰ ਇੱਕ ਇਹੋ ਜਿਹਾ ਡਿੱਬਾ ਮਿਲਿਆ ਜਿਹਦੇ ਵਿੱਚ ਸੋਨੇ, ਚਾਂਦੀ, ਜਵਾਹਰਾਤ ਦੇ ਗਹਿਣੇ ਵਗੈਰਾ ਹੈਗੇ ਸੀ। ਤੇ ਉਹਦੇ ਦਿਲ 'ਚ ਇੱਕਦਮ ਆਇਆ ਕਿ ਨਹੀਂ, ਮੈਂ ਮੈਡਮ ਗਰੋਵਰ ਨੂੰ ਜਾ ਕੇ ਦੇਵਾਂ, ਔਰ ਉਹਨੇ ਮੈਨੂੰ ਆ ਕੇ ਦੇ ਦਿੱਤਾ। ਔਰ ਮੈਂ ਉਹਨੂੰ ਬਿਲਕੁਲ ਸੀਲ ਕਰਕੇ ਔਰ ਮੈਂ ਪਤਾ ਵਤਾ ਕਰਾਇਆ। ਇੱਕ ਨਿਹਾਲ ਚੰਦ ਜੈਨ, ਉਹਨਾਂ ਦੀ ਲੜਕੇ ਦੀ ਬਰਾਤ ਜਾ ਰਹੀ ਸੀ ਔਰ ਉਹ ਡੱਬਾ ਡਿੱਗ ਪਿਆ ਸੀਗਾ, ਤੇ ਉਹਨਾਂ ਨੂੰ ਮੈਂ ਬੁਲਾ ਕੇ ਪਹਿਲੇ ਮੈਂ ਪੁੱਛਿਆ ਕਿ ਠੀਕ ਹੈ, ਤੁਸੀਂ ਇਹ ਦੇਖੋ ਕਿ ਪੂਰਾ ਸਭ ਕੁਝ ਸਮਾਨ ਹੈਗਾ ਇਹਦੇ 'ਚ, ਔਰ ਉਹਦੇ 'ਚ ਕੋਈ ਵੀ ਚੀਜ਼ ਮਿਸਿੰਗ ਨਹੀਂ ਹੈਗੀ ਸੀ। ਤੇ ਮੈਨੂੰ ਇੰਨਾ ਪ੍ਰਾਊਡ ਫੀਲ ਹੋਇਆ। ਤੇ ਜਦ ਉਸ ਆਦਮੀ ਨੇ, ਨਿਹਾਲ ਚੰਦ ਜੈਨ ਜੀ ਨੇ ਜਦ ਅਨਿਲ ਯਾਦਵ ਨੂੰ ਕਿਹਾ ਕਿ ਬੇਟਾ, ਮੈਂ ਤੈਨੂੰ ਕੁਝ ਗਿਫਟ ਦੇਣਾ ਚਾਹੁੰਦਾ ਵਾਂ, ਕੁਝ ਤੈਨੂੰ ਪੁਰਸਕਾਰ ਦੇਣਾ ਚਾਹੁੰਦਾ, ਤੇ ਉਹਨਾਂ ਨੇ ਕਿਹਾ ਕਿ ਇਮਾਨਦਾਰੀ ਜੋ ਸਾਨੂੰ ਮੈਡਮ ਨੇ ਸਿਖਾਈ ਹੈ, ਉਹੀ ਉਹ ਸਾਡਾ ਪੁਰਸਕਾਰ ਹੈ। ਉਹਨੇ ਕੋਈ ਉਹਨਾਂ ਕੋਲੋਂ ਜਿਹੜੀ ਗਿਫਟ ਨਹੀਂ ਲਿਆ। ਤੇ ਮੈਨੂੰ ਮਤਲਬ ਇਹੋ ਜਿਹੇ ਕਈ ਹੈਗੇ ਆ ਇੰਸਟੈਂਸਿਸ, ਮੈਂ ਮਤਲਬ ਸੈਂਕੜਾਂ ਹੀ ਹੋਣਗੇ। ਔਰ ਮੈਨੂੰ ਉਹਨਾਂ ਬੇਟਿਆਂ ਤੇ ਗਰਵ ਹੈ ਕਿ ਚਲੋ ਮੇਰੇ ਜੋ ਵੀ ਮੈਨੂੰ ਈਸ਼ਵਰ ਨੇ ਦਿੱਤਾ, ਅੱਗੇ ਮੈਂ ਉਸ ਸੰਸਕਾਰ ਦੇ ਰੂਪ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਵਿਦਿਆਰਥੀਆਂ ਨੂੰ।
ਸ਼੍ਰੀਮਤੀ ਸਵਰਾਜ ਗਰੋਵਰ ਦੀ ਇੱਕ ਹੋਰ ਵਿਸ਼ੇਸ਼ ਖਾਸੀਅਤ ਹੈਗੇ ਨੇ, ਇਹ ਸਮਾਜ ਸੇਵਾ ਵਿੱਚ ਡੀਲਿਟ ਵੀ ਨੇ। ਜੀ ਮੈਮ, ਡੀਲਿਟ ਕੀ ਹੈ ਸਮਾਜ ਸੇਵਾ ਵਿੱਚ ਤੁਸੀਂ?
ਡੀਲਿਟ ਇਹ ਸਭ ਤੋਂ ਵੱਡੀ ਡਿਗਰੀ ਹੁੰਦੀ ਹੈ। ਪੀ ਐਚ ਡੀ ਦੀ ਡਿਗਰੀ, ਫਿਰ ਉਸ ਤੋਂ ਬਾਅਦ ਪੋਸਟ ਪੀ ਐਚ ਡੀ ਔਰ ਲਾਸਟ ਜਿਹੜੀ ਹੈਗੀ ਹੈ ਉਹ ਡੀਲਿਟ ਦੀ ਹੈ। ਤੇ ਯੂਨੀਵਰਸਿਟੀ ਆਫ ਲੰਡਨ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਉਹਨਾਂ ਨੇ ਕੁਛ ਇੱਕ ਚੁਣਿੰਦਾ ਇੰਡੀਆ ਵਿੱਚੋਂ ਕੁਛ ਇੱਕ ਲੋਕ, ਸਿਰਫ ਉਹਨਾਂ ਨੇ ਪੰਜ ਛੇ ਲੋਕ ਚੁਣੇ ਸੀ ਜਿਨ੍ਹਾਂ ਨੂੰ ਕਿ ਉਹਨਾਂ ਨੇ ਡੀਲਿਟ ਦੀ ਡਿਗਰੀ ਦੇਣੀ ਸੀ। ਤੇ ਰੱਬ ਦਾ ਸ਼ੁਕਰ ਹੈ ਕਿ ਉਹਨਾਂ ਨੇ ਮੈਨੂੰ ਵੀ ਦੇਖਿਆ ਔਰ ਮੈਂ ਮੇਰੇ ਕੰਮ ਨੂੰ ਵੀ ਦੇਖਿਆ, ਮੇਰਾ ਬਾਇਓਡਾਟਾ ਵਗੈਰਾ ਦੇਖਿਆ। ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇੰਨਾ ਵੱਡਾ ਇਹਨਾਂ ਦਾ ਸਮਾਜ ਸੇਵਾ ਦਾ ਕੰਮ ਔਰ ਉਹ ਵੀ ਪੂਰਨਤਾ ਨਿਸਵਾਰਥ ਭਾਵ ਨਾਲ, ਕਿਉਂਕਿ ਅੱਜ ਤੱਕ ਮੈਨੂੰ ਪੰਜਾਹ ਸਾਲ ਹੋ ਗਏ ਕੰਮ ਕਰਦੇ ਹੋਏ, ਮੈਂ ਕਦੀ ਕਿਸੇ ਕੋਲੋਂ ਵੀ ਨਾ ਕਦੀ ਸਰਕਾਰ ਕੋਲੋਂ ਜਾਂ ਕਦੀ ਵੀ ਕਿਸੇ ਕੋਲੋਂ ਹੈਲਪ ਨਹੀਂ ਲਈ, ਆਪਣੇ ਲੈਵਲ ਤੇ ਕਰਨੀ ਆ। ਤੇ ਇਹ ਸਭ ਚੀਜ਼ਾਂ ਜਿਹੜੇ ਆ ਉਹ ਦੇਖਦੇ ਹੋਏ ਉਹਨਾਂ ਨੇ ਮੈਨੂੰ ਜਿਹੜੀ ਹੈ ਡੀਲਿਟ ਦੀ ਡਿਗਰੀ ਪੂਨਾ ਵਿੱਚ ਦਿੱਤੀ ਗਈ ਸੀ। ਔਰ ਛੱਬੀ ਨਵੰਬਰ ਔਰ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਇੰਟਰਨੈਸ਼ਨਲ ਲੈਵਲ ਤੇ ਇਹ ਵਾਲਾ ਪ੍ਰੋਗਰਾਮ ਹੋਇਆ ਸੀ। ਦੂਸਰੇ ਦੇਸ਼ਾਂ ਦੇ ਲੋਕਾਂ ਨੂੰ ਵੀ ਬੁਲਾਇਆ ਹੋਇਆ ਸੀ ਔਰ ਇੱਧਰੋਂ ਇੰਡੀਆ ਦਾ ਪ੍ਰਤੀਨਿਧਿਤਵ ਜਿਹੜਾ ਸੀ ਉਹ ਮੈਂ ਕੀਤਾ ਸੀ। ਫਿਰ ਇੱਕ ਗੱਲ ਤੋਂ ਹੋਰ ਉਹ ਪ੍ਰਭਾਵਿਤ ਸੀਗੇ ਕਿ ਮੈਂ ਬੋਡੀ ਵੀ ਆਪਣੀ ਜਿਹੜੀ ਹੈ ਡੋਨੇਟ ਕਰ ਚੁੱਕੀ ਹੋਈ ਹਾਂ ਔਰ ਹੋਰਾਂ ਨੂੰ ਵੀ, ਬਹੁਤ ਲੋਕਾਂ ਨੂੰ ਮੈਂ ਪ੍ਰੇਰਿਤ ਕੀਤਾ ਔਰ ਉਹਨਾਂ ਨੇ ਵੀ ਡੋਨੇਟ ਕੀਤੀ।
ਤਾਂ ਇਹ ਸਨ ਸ਼੍ਰੀਮਤੀ ਸਵਰਾਜ ਗਰੋਵਰ, ਜੋ ਕਿ ਇੱਕ ਚਲਦੀ ਫਿਰਦੀ ਸਮਾਜ ਸੇਵਿਕਾ ਦੇ ਨਾਲ ਨਾਲ ਸਮਾਜ ਸੇਵੀ ਸੰਸਥਾ ਵੀ ਨੇ। ਬੜੀ ਜਲਦੀ A D P ਦੇ ਦਰਸ਼ਕਾਂ ਨੂੰ ਇੱਕ ਹੋਰ ਸ਼ਖਸੀਅਤ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਤਦ ਤੱਕ ਲਈ ਮੈਨੂੰ ਸਿਕੰਦਰ ਪਸੀਚਾ ਨੂੰ ਦਿਓ ਇਜਾਜ਼ਤ।